ਹੋਣ। ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਮਿਲਾਪ ਤੋਂ ਪਹਿਲਾਂ ਰਾਗ ਆਉਂਦਾ ਸੀ, ਰਾਗ ਦੀ ਸੋਝੀ ਸੀ, ਪਰ ਭਾਈ ਮਰਦਾਨੇ ਨੂੰ ਕੀਰਤਨ ਨਹੀਂ ਸੀ ਆਉਂਦਾ, ਗੁਰਬਾਣੀ ਨਹੀਂ ਸੀ ਆਉਂਦੀ। ਜਿਸ ਦਿਨ ਭਾਈ ਮਰਦਾਨੇ ਦਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਮਿਲਾਪ ਹੁੰਦਾ ਹੈ, ਰਾਏ ਭੋਏ ਦੀ ਤਲਵੰਡੀ, ਗੁਰੂ ਪਿਆਰਿਓ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ, ਰਾਏ ਭੋਏ ਦੀ ਤਲਵੰਡੀ ਵਿਖੇ ਮਿਲਾਪ ਹੁੰਦਾ ਹੈ। ਇੱਕ ਦਰਖਤ ਦੇ ਥੱਲੇ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਨਾਲ ਬੈਠੇ ਨੇ ਤੇ ਭਾਈ ਮਰਦਾਨੇ ਨੇ ਰਾਗ ਅਲਾਪਿਆ, ਭਾਈ ਮਰਦਾਨੇ ਨੇ ਰਾਗ ਗਾਇਆ। ਗੁਰੂ ਨਾਨਕ ਪਾਤਸ਼ਾਹ ਖੁਸ਼ ਹੋਏ ਤੇ ਕਹਿਣ ਲੱਗੇ, ਭਾਈ ਮਰਦਾਨਿਆ, ਤੈਨੂੰ ਰਾਗ ਦੀ ਸੂਝ ਹੈ, ਤੈਨੂੰ ਰਾਗ ਆਉਂਦਾ ਹੈ, ਪਰ ਜੇ ਕਿਤੇ ਤੂੰ ਇਸ ਰਾਗ ਦੇ ਵਿੱਚ ਸ਼ਬਦ ਮਿਲਾ ਕੇ ਗਾਵੇਂ, ਇਸ ਰਾਗ ਦੇ ਵਿੱਚ ਗੁਰਬਾਣੀ ਮਿਲਾ ਕੇ ਗਾਵੇਂ, ਕੀਰਤਨ ਕਰੇ, ਸੱਚ ਜਾਣੀ ਤੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ, ਤੈਨੂੰ ਅਕਾਲ ਪੁਰਖ ਦੀ ਗੋਦ ਪ੍ਰਾਪਤ ਹੋ ਜਾਏਗੀ। ਤੇ ਭਾਈ ਮਰਦਾਨੇ ਨੇ ਹੱਥ ਜੋੜ ਕੇ ਕਿਹਾ ਸੀ, ਦਾਤਾ, ਅਸੀਂ ਲੋਕਾਂ ਨੇ ਇਸ ਰਾਗ ਨੂੰ ਸਿਰਫ ਰੋਜੀ ਰੋਟੀ ਲਈ ਗਾਇਆ ਹੈ, ਰੋਜੀ ਰੋਟੀ ਲਈ ਗਾਇਆ ਹੈ, ਰਾਜਿਆਂ ਮਹਾਰਾਜਿਆਂ ਨੂੰ ਖੁਸ਼ ਕਰਨ ਲਈ ਗਾਇਆ ਹੈ। ਮਹਾਰਾਜ ਕਹਿਣ ਲੱਗੇ, ਜਿਸ ਰੋਜੀ ਰੋਟੀ ਲਈ ਤੂੰ ਮੁਥਾਜ ਹੋ ਕੇ ਇਸ ਰਾਗ ਨੂੰ ਲੋਕਾਂ ਸਾਹਮਣੇ ਗਾਇਆ ਹੈ, ਜਿੱਦਣ ਤੂੰ ਇਸ ਰਾਗ ਨੂੰ ਬਾਣੀ ਨਾਲ ਜੋੜ ਕੇ ਗਾਏਗਾ, ਸੱਚ ਜਾਣੀ ਅਕਾਲ ਪੁਰਖ ਤੇਰੇ ਖਜ਼ਾਨੇ ਭਰ ਦੇਗਾ। ਆਖੋ ਸਤਨਾਮ ਵਾਹਿਗੁਰੂ। ਤੇਰੇ ਘਰ ਕਿਸੇ ਪ੍ਰਕਾਰ ਦੀ ਭੁੱਖ ਨਹੀਂ ਰਹਿਣੀ। ਜਿੱਦਣ ਤੂੰ ਰੱਬ ਦਾ ਕੀਰਤਨੀਆ ਬਣ ਕੇ ਗਾਏਗਾ, ਰੱਬ ਦਾ ਰਬਾਬੀ ਬਣ ਕੇ ਗਾਏਗਾ, ਫਿਰ ਉਸ ਰਬਾਬੀ ਦੇ ਘਰ ਭੁੱਖ ਨਹੀਂ ਰਹਿ ਸਕਦੀ, ਉਸ ਰਬਾਬੀ ਦੇ ਖਜ਼ਾਨੇ ਭਰ ਜਾਣਗੇ। ਗੁਰਮੁਖੋ, ਗੁਰੂ ਨਾਨਕ ਸਾਹਿਬ ਨੇ ਪਹਿਲੀ ਮਿਲਣੀ ਦੇ ਵਿੱਚ ਹੀ ਬਖਸ਼ਿਸ਼ਾਂ ਕਰ ਦਿੱਤੀਆਂ। ਜਿੱਦਣ ਗੁਰੂ ਨਾਨਕ ਪਾਤਸ਼ਾਹ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਜਾਂਦੇ ਨੇ ਆਪਣੀ ਭੈਣ ਦੇ ਘਰ, ਭਾਈ ਮਰਦਾਨਾ ਨਾਲ ਜਾਂਦਾ ਹੈ। ਉੱਥੋਂ ਮਹਾਰਾਜ ਭਾਈ ਮਰਦਾਨੇ ਨੂੰ ਭੇਜਦੇ ਨੇ ਭਾਈ ਫਿਰੰਦੇ ਕੋਲ, ਕਹਿਣ ਲੱਗੇ, ਜਾਓ ਜਾ ਕੇ ਰਬਾਬ ਲੈ ਕੇ ਆਓ, ਕਿਉਂਕਿ ਰਬਾਬ ਨਾਲ ਕੀਰਤਨ ਗਾਉਣਾ ਹੈ ਨਾ, ਜਾਓ ਜਾ ਕੇ ਰਬਾਬ ਲੈ ਕੇ ਆਓ। ਭਾਈ ਮਰਦਾਨਾ ਭਾਈ ਫਿਰੰਦੇ ਦੇ ਘਰ ਜਾਂਦਾ ਹੈ ਰਬਾਬ ਲੈਣ ਵਾਸਤੇ। ਗੁਰਮੁਖੋ, ਭਾਈ ਫਿਰੰਦਾ ਰਬਾਬ ਦਿੰਦਾ ਹੈ, ਭਾਈ ਮਰਦਾਨਾ ਰਬਾਬ ਜਦੋਂ ਚੱਕਦਾ ਹੈ, ਉਸ ਤੋਂ ਬਾਅਦ ਭਾਈ ਮਰਦਾਨਾ ਜੀ ਕਹਿੰਦੇ ਨੇ, ਭਾਈ ਫਿਰੰਦਾ ਜੀ ਕਿੰਨੇ ਪੈਸੇ?
ਕਿੰਨਾ ਮੁੱਲ ਦੱਸੋ, ਕਿੰਨਾ ਮੁੱਲ ਦਿਆਂ? ਉਥੇ ਕਿਹਾ ਸੀ, ਅੱਜ ਤੂੰ ਗੁਰੂ ਨਾਨਕ ਦੇ ਘਰ ਦਾ ਕੀਰਤਨੀਆ ਬਣ ਕੇ ਗਾਉਣਾ ਹੈ, ਇਹਦਾ ਕੋਈ ਮੁੱਲ ਨਹੀਂ, ਮੈਂ ਕੋਈ ਮੁੱਲ ਨਹੀਂ ਲੈਣਾ, ਮੈਂ ਕੋਈ ਮੁੱਲ ਨਹੀਂ ਲੈਣਾ। ਤੂੰ ਗੁਰੂ ਨਾਨਕ ਦਾ ਬਣ ਕੇ ਆਇਆ ਹੈ, ਗੁਰੂ ਨਾਨਕ ਸਾਹਿਬ ਨੇ ਤੈਨੂੰ ਭੇਜਿਆ ਹੈ, ਇਸ ਵਾਸਤੇ ਮੈਂ 1 ਰੁਪਈਆ ਵੀ ਨਹੀਂ ਲੈਣਾ। ਤੁਰਨ ਲੱਗਿਆਂ ਭਾਈ ਫਿਰੰਦੇ ਨੇ ਇੱਕ ਗੱਲ ਕਹੀ ਸੀ, ਜੇ ਕੀਰਤਨ ਕਰਨਾ ਤੇ ਗੁਰੂ ਨਾਨਕ ਸਾਹਿਬ ਦੇ ਕੋਲ ਕਰੀਂ, ਹੋਰ ਲੋਕਾਂ ਦੇ ਕੋਲ, ਰਾਜਿਆਂ ਮਹਾਰਾਜਿਆਂ ਦੇ ਅੱਗੇ ਨਾ ਗਾਈਂ। ਜੇ ਗਾਉਣਾ ਤੇ ਰੱਬ ਦੀ ਕੀਰਤੀ ਗਾਈਂ ਇਸ ਰਬਾਬ ਨਾਲ, ਇਸ ਰਬਾਬ ਦੇ ਨਾਲ ਰੱਬ ਦਾ ਕੀਰਤਨੀਆ ਬਣ ਕੇ ਗਾਈਂ। ਤੇ ਗੁਰਮੁਖੋ, ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਦੇ ਮਿਲਾਪ ਤੋਂ ਪਹਿਲਾਂ ਬੜੇ ਰਾਜਿਆਂ ਦੇ, ਬੜੇ ਲੋਕਾਂ ਦੇ ਕੋਲ ਰਾਗ ਗਾਇਆ, ਪਰ ਜਿੱਦਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੋਦ ਨਸੀਬ ਹੋਈ, ਉਸ ਤੋਂ ਬਾਅਦ ਇਹ ਭਾਈ ਮਰਦਾਨਾ ਕਿਸੇ ਦਾ ਮੁਹਤਾਜ ਨਹੀਂ ਰਿਹਾ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇਸ ਰਬਾਬ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਬਹਿ ਕੇ ਪ੍ਰਮਾਤਮਾ ਦੀ ਕੀਰਤੀ ਹੀ ਕੀਤੀ, ਕੀਰਤਨ ਹੀ ਕੀਤਾ। ਪਰ ਯਾਦ ਰੱਖਣਾ, ਜੋ ਰਾਗੀਆਂ ਨੂੰ ਸਨਮਾਨ ਗੁਰੂ ਨਾਨਕ ਸਾਹਿਬ ਨੇ ਦਿੱਤਾ, ਸ਼ਾਇਦ ਹੋਰ ਕਿਸੇ ਨੇ ਨਾ ਦਿੱਤਾ ਹੋਵੇ, ਜਿੰਨਾ ਸਨਮਾਨ ਗੁਰੂ ਨਾਨਕ ਸਾਹਿਬ ਨੇ ਝੋਲੀ ਵਿੱਚ ਪਾਇਆ। ਪਰ ਯਾਦ ਰੱਖਣਾ, ਰਾਗੀ ਉਹ ਹੁੰਦਾ ਹੈ ਜਿਹਨੂੰ ਰਾਗ ਆਉਂਦਾ ਹੋਵੇ। ਯਾਦ ਰੱਖਣਾ, ਅੱਜ ਵੀ ਹਰਿਮੰਦਰ ਸਾਹਿਬ ਵਿਖੇ ਜਿੰਨੇ ਗੁਰੂ ਕੇ ਕੀਰਤਨੀਏ ਨੇ, ਪਹਿਲਾਂ ਰਾਗ ਵਿੱਚ ਸ਼ਬਦ ਪੜ੍ਹਦੇ ਆ। ਉੱਥੇ ਰਾਗ ਵੀ ਗਾਇਆ ਜਾਂਦਾ ਹੈ, ਕਿਉਂਕਿ ਮਰਿਆਦਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜੋ ਚੱਲਦੀ ਆਉਂਦੀ। ਜਦੋਂ ਵੀ ਕੀਰਤਨੀਆ ਸਿੰਘ ਆਰੰਭ ਕਰਦਾ ਹੈ ਸ਼ਬਦ, ਪਹਿਲਾ ਸ਼ਬਦ ਰਾਗ ਵਿੱਚ ਗਾਏਗਾ। ਜਿਹੜਾ ਰਾਗ ਵਿੱਚ ਮੁਹਾਰਤ ਹੈ, ਜਿਹਨੂੰ ਰਾਗ ਦਾ ਗਿਆਨ ਹੈ, ਬੜੇ ਬੜੇ ਇੱਥੇ ਗੁਰੂ ਕੇ ਕੀਰਤਨੀਏ ਨੇ ਜਿਨ੍ਹਾਂ ਨੂੰ ਰਾਗ ਬੜਾ ਆਉਂਦਾ ਹੈ, ਬੜੇ ਰਾਗ ਵਿੱਚ ਮੁਹਾਰਤ ਰੱਖਦੇ ਨੇ, ਬੜਾ ਰਾਗ ਦਾ ਗਿਆਨ ਹੈ, ਬੜੀ ਕਿਰਪਾ ਹੈ ਪ੍ਰਮਾਤਮਾ ਦੀ, ਜਿਹਦੇ ਤੇ ਮਹਾਰਾਜ ਕਿਰਪਾ ਕਰਦਾ ਹੈ, ਉਹ ਅੰਦਰੋਂ ਭਿੱਜ ਕੇ ਗਾਉਂਦਾ ਹੈ, ਅੰਦਰੋਂ ਜੁੜ ਕੇ ਗਾਉਂਦਾ ਹੈ। ਜਿਹਨੇ ਜੁੜ ਕੇ ਗਾ ਲਿਆ, ਜਿਹਨੇ ਭਿੱਜ ਕੇ ਗਾ ਲਿਆ, ਜਿਹਨੇ ਗੁਰੂ ਨਾਨਕ ਸਾਹਿਬ ਦਾ ਬਣ ਕੇ ਗਾ ਲਿਆ, ਉਸ ਰਾਗੀ ਨੂੰ ਕਦੇ ਭੁੱਖ ਨਹੀਂ ਰਹਿੰਦੀ, ਉਸ ਰਬਾਬੀ ਨੂੰ ਕਦੇ ਭੁੱਖ ਨਹੀਂ ਰਹਿੰਦੀ। ਗੁਰੂ ਨਾਨਕ ਸਾਹਿਬ ਮਹਾਰਾਜ ਉਹਦੀਆਂ ਝੋਲੀਆਂ ਭਰ ਦਿੰਦੇ ਨੇ। ਇਸੇ ਲਈ ਕਿਹਾ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਕਲਯੁਗ ਦੇ ਵਿੱਚ ਕੀਰਤਨ ਪ੍ਰਧਾਨ ਹੈ। ਇਸ ਕੀਰਤਨ ਨੂੰ ਗਾ, ਇਸ ਕੀਰਤਨ ਨੂੰ ਸੁਣ, ਗੁਰੂ ਨਾਨਕ ਸਾਹਿਬ ਤੇਰੇ ਤੇ ਬਖਸ਼ਿਸ਼ਾਂ ਕਰ ਦੇਗਾ। ਗੁਰੂ ਨਾਨਕ ਸਾਹਿਬ ਦੇ ਘਰ ਨੇ ਅਸੀਸਾਂ ਦਿੱਤੀਆਂ, ਭਲੋ ਭਲੋ ਰੇ ਕੀਰਤਨੀਆ।